ਕੱਲ ਜਿਵੇਂ ਕੀ ਸਾਨੂੰ ਆਦੇਸ਼ ਆਇਆ ਸ਼ਾਮ ਨੂੰ 4 ਵਜੇ ਮੌਕ ਡ੍ਰਿਲ ਕੀਤੀ ਜਾਊਗੀ ਸ਼ਾਮ ਨੂੰ 4 ਵਜੇ ਸਾਇਰਨ ਜਿਹੜਾ ਹੈਗਾ ਇਨ ਕੋਆਰਡੀਨੇਸ਼ਨ ਵਿਦ ডিফেন্স ਅਥਾਰਟिटीज ਸਾਇਰਨ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਸਾਇਰਨ ਵੱਜੂਗਾ ਔਰ ਉਸ ਸਾਇਰਨ ਵੱਜਣ ਤੋਂ ਬਾਅਦ ਸਾਡੀ ਮੌਕ ਡ੍ਰਿਲ ਦੀ ਸ਼ੁਰੂਆਤ ਹੋਊਗੀ ਮੌਕ ਡ੍ਰਿਲ ਦੇ ਵਿੱਚ ਅਸੀਂ ਸਕੂਲ ਦੇ ਕੁਝ ਬੱਚਿਆਂ ਨੂੰ ਐਨ ਸੀ ਸੀ ਦੇ ਵੋਲੰਟੀਅਰਸ ਨੂੰ ਸਿਵਿਲਿਅਨਸ ਨੂੰ ਔਰ ਜਿਹੜੇ ਸਾਡੇ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ ਐਨ ਡੀ ਆਰ ਐਫ ਕਾਰਪੋਰੇਸ਼ਨ ਫਾਇਰ ਸੇਫਟੀ ਪੁਲਿਸ ਇਹਨਾਂ ਸਾਰਾਂ ਦੇ ਤਾਲਮੇਲ ਨਾਲ ਹੈਲਥ ਅਥਾਰਟिटीज ਸਾਰਾਂ ਦੇ ਤਾਲਮੇਲ ਨਾਲ ਫਾਇਰ ਸੇਫਟੀ ਐਂਡ ਰੈਸਕਿਊ ਆਪਰੇਸ਼ਨ ਅਸੀਂ ਕਰਾਂਗੇ ਜਿਵੇਂ ਕਿ ਇੱਕ ਬਿਲਡਿੰਗ ਦੇ ਵਿੱਚ ਜੇ ਅੱਗ ਲੱਗ ਜਾਂਦੀ ਹੈ ਉਹਦੇ ਵਿੱਚੋਂ ਕਿਵੇਂ ਆ ਉਸ ਤੋਂ ਇੱਕ ਰੈਸਕਿਊ ਆਪਰੇਸ਼ਨ ਕਿਵੇਂ ਕੱਢਿਆ ਜਾਂ ਬੰਦਿਆਂ ਨੂੰ ਕਿਵੇਂ ਬਚਾਇਆ ਜਾਂਦਾ ਹੈ ਕੱਢਿਆ ਜਾਂਦਾ ਹੈ ਐਂਬੂਲੈਂਸ ਤੇ ਬਿਠਾ ਕੇ ਹਸਪਤਾਲ ਦੇ ਵਿੱਚ ਕਿਵੇਂ ਲੈ ਕੇ ਆਣਾ ਹੈ ਉਸ ਤੇ ਕਿਵੇਂ ਆਪਰੇਸ਼ਨ ਹੋਏਗਾ ਕਿਵੇਂ ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾਊਗਾ ਉਹਦੇ ਨਾਲ ਨਾਲ ਟ੍ਰੈਫਿਕ ਕਿਵੇਂ ਮੈਨੇਜ ਕਰਨਾ ਹੈ ਜੇ ਇਦਾਂ ਦੇ ਹਾਲਾਤ ਬਣਦੇ ਹਨ ਤਾਂ ਇਹਦੇ ਵਿੱਚ ਪੈਨਿਕ ਨਹੀਂ ਇਟਸ ਜਸਟ ਅ ਮੌਕ ਡ੍ਰਿਲ ਇੱਕ ਮੌਕ ਡ੍ਰਿਲ ਦਾ ਹੀ ਹਿੱਸਾ ਹੈ ਜਿਹੜਾ ਕਿ ਇਹ ਇੱਕ ਲੋਕਾਂ ਨੂੰ ਅਵੇਅਰਨੈਸ ਵਾਸਤੇ ਇੱਕ ਮੌਕ ਡ੍ਰਿਲ ਕਰਾਈ ਜਾਂਦੀ ਹੈ ਇਹਦੇ ਨਾਲ ਨਾਲ ਹੀ ਰਤ ਨੂੰ 8 ਵਜੇ 8 ਤੋਂ ਲੈ ਕੇ 8:30 ਵਜੇ ਬਲੈਕਆਊਟ ਕੀਤਾ ਜਾਊਗਾ ਔਰ ਸ਼ਹਿਰ ਦੇ ਕੁਝ ਥਾਵਾਂ ਦੇ ਵਿੱਚ ਬਲੈਕਆਊਟ जिमें कंप्लीट डार्क जगह जाएगा पी एस पी सी एल न भी हदायत जारी कर दिखाई गई और मेरे शहर वासन भी बेनती है भी सा सहयोग करो ताकि इस चीज़ में जो है सफलतापूर्वक नेपटे चाड़िया जा सके थैंक यू कल जिमें कि सदेश आया शाम चार बजे मॉकड्रिल की जाएगी शाम चार बजे साइरन जरा है ਇਨ ਕੋਆਰਡੀਨੇਸ਼ਨ ਵਿਦ ਡਿਫੈਂਸ ਅਥਾਰਟੀਆਂ ਸਾਇਰਨ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਸਾਇਰਨ ਵੱਜੂਗਾ ਔਰ ਉਸ ਸਾਇਰਨ ਵੱਜਣ ਤੋਂ ਬਾਅਦ ਸਾਡੀ ਮੌਕ ਡਰਿਲ ਦੀ ਸ਼ੁਰੂਆਤ ਹੋਊਗੀ ਮੌਕ ਡਰਿਲ ਦੇ ਵਿੱਚ ਅਸੀਂ ਸਕੂਲ ਦੇ ਕੁਝ ਬੱਚਿਆਂ ਨੂੰ ਐਨਸੀਸੀ ਦੇ ਵੋਲੰਟੀਅਰਸ ਨੂੰ ਸਿਵਿਲੀਅਨਸ ਨੂੰ ਔਰ ਜਿਹੜੇ ਸਾਡੇ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ ਐਨਡੀਆਰਐਫ ਕਾਰਪੋਰੇਸ਼ਨ ਫਾਇਰ ਸੇਫਟੀ ਪੁਲਿਸ ਇਹਨਾਂ ਸਾਰਿਆਂ ਦੇ ਤਾਲਮੇਲ ਨਾਲ ਹੈਲਥ ਅਥਾਰਟੀਆਂ ਸਾਰਿਆਂ ਦੇ ਤਾਲਮੇਲ ਨਾਲ ਫਾਇਰ ਸੇਫਟੀ ਐਂਡ ਰੈਸਕਿਊ ਆਪਰੇਸ਼ਨ ਅਸੀਂ ਕਰਾਂਗੇ ਜਿਵੇਂ ਕਿ ਇੱਕ ਬਿਲਡਿੰਗ ਦੇ ਵਿੱਚ ਜੇ ਅੱਗ ਲੱਗ ਜਾਂਦੀ ਹੈ ਉਹਦੇ ਵਿੱਚੋਂ ਕਿਵੇਂ ਆ ਉਸ ਤੋਂ ਇੱਕ ਰੈਸਕਿਊ ਆਪਰੇਸ਼ਨ ਕਿਵੇਂ ਕੱਢਿਆ ਜਾਂ ਬੰਦਿਆਂ ਨੂੰ ਕਿਵੇਂ ਬਚਾਇਆ ਜਾਂਦਾ ਹੈ ਕੱਢਿਆ ਜਾਂਦਾ ਹੈ ਐਂਬੂਲੈਂਸ ਤੇ ਬਿਠਾ ਕੇ ਹਸਪਤਾਲ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ ਉਸ ਤੇ ਕਿਵੇਂ ਆਪਰੇਸ਼ਨ ਹੋਏਗਾ ਕਿਵੇਂ ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾਊਗਾ ਉਹਦੇ ਨਾਲ ਨਾਲ ਟ੍ਰੈਫਿਕ ਕਿਵੇਂ ਮੈਨੇਜ ਕਰਨਾ ਹੈ ਜੇ ਇਦਾਂ ਦੇ ਹਾਲਾਤ ਬਣਦੇ ਹਨ ਤਾਂ ਇਹਦੇ ਵਿੱਚ ਪੈਨਿਕ ਨਹੀਂ ਇਟਸ ਜਸਟ ਅ ਮੌਕ ਡ੍ਰਿਲ ਇੱਕ ਮੌਕ ਡ੍ਰਿਲ ਦਾ ਹੀ ਹਿੱਸਾ ਹੈ ਜਿਹੜਾ ਕਿ ਇਹ ਇੱਕ ਲੋਕਨ ਅਵੇਅਰਨੈਸ ਵਾਸਤੇ ਇੱਕ ਮੌਕ ਡ੍ਰਿਲ ਕਰਾਈ ਜਾਂਦੀ ਹੈ ਇਹਦੇ ਨਾਲ ਨਾਲ ਹੀ ਰਤ ਨੂੰ 8 ਵਜੇ 8 ਤੋਂ ਲੈ ਕੇ 8:30 ਵਜੇ ਬਲੈਕਆਊਟ ਕੀਤਾ ਜਾਊਗਾ ਔਰ ਸ਼ਹਿਰ ਦੇ ਕੁਝ ਥਾਵਾਂ ਦੇ ਵਿੱਚ ਬਲੈਕਆਊਟ ਜਿਹਨੇ ਕਿ ਕੰਪਲੀਟ ਡਾਰਕ ਜਿਹੜਾ ਹੈਗਾ ਉਹ ਕੀਤਾ ਜਾਊਗਾ ਪੀਐਸਪੀਸੀਐਲ ਨੂੰ ਵੀ ਹਦਾਇਤਾਂ ਇਹਦੇ ਵਾਸਤੇ ਜਾਰੀ ਕਰ ਦਿੱਤੀਆਂ ਗਈਆਂ ਨੇ ਔਰ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਇਹਦੇ ਵਿੱਚ ਸਾਡਾ ਸਹਿਯੋਗ ਕਰੋ ਤਾਂ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਸਫਲਤਾਪੂਰਵਕ ਨਿਭਾ ਕੇ ਛੱਡਿਆ ਜਾ ਸਕੇ ਥੈਂਕ ਯੂ